ਹਨੇਰ ਗੁੱਪ, ਹਨੇਰ ਗੁੱਪ ਥੰਮਿਆ।
ਥੰਮਿਆ ਮਤਲਬ?
ਮੈਂ ਕੋਲੇ ਖੜਾ ਗਿਆ।
ਹਨੇਰ ਗੁੱਪ, ਹਨੇਰ ਗੁੱਪ, ਹਨੇਰ ਗੁੱਪ ਥੰਮਿਆ।
ਥੰਮਿਆ ਮਤਲਬ ਉਹੀ ਤਾਂ ਮੈਂ।
ਮੈਂ ਤੈਨੂੰ ਫੇਰ ਦੱਸੂ, ਪਕਾਈ ਨਾ ਪਹਿਲਾਂ ਵਿੱਚ ਦੀ ਬਾਤ ਨਾ ਕੱਟ, ਚੁੱਪ ਕਰਕੇ ਬੈਠਾ ਰਹਿ।
ਹਾਂ, ਕੰਨ ਤੇ ਵੀ ਲਾਗੂ ਦਾਦਾ।
ਹਨੇਰ ਗੁੱਪ, ਹਨੇਰ ਗੁੱਪ, ਹਨੇਰ ਗੁੱਪ ਥੰਮਿਆ, ਨੂੰਹ ਨੇ ਮਾਰੀ ਲੱਤ, ਸਹੁਰਾ ਜੰਮਿਆ।
ਵੀਡੀਓ ਬਣਾ ਰਹੀ ਹੈ। ਮੈਂ ਦੱਸਦਾ, ਮੈਂ ਦੱਸਦਾ, ਮੈਨੂੰ ਪਤਾ ਹੈ, ਮੈਨੂੰ ਪਤਾ। ਹਨੇਰਾ ਕੁੱਪ, ਹਨੇਰਾ ਕੁੱਪ। ਮੈਂ ਨੇ ਉਹ ਸਾਡੀ ਕੱਟੀ ਜੰਮੀ ਹਨੇਰੇ ਕੁੱਪ ਤੋਂ।
ਬਾਪੂ ਫੇਰ ਤਾਂ ਮੈਂ ਬੁੱਝਦੀ ਆ, ਚੁੱਪ ਕਰੋ।
ਪਹਿਲਾਂ ਆ ਤਾਂ ਜਿਹੜੀ ਪਾਈ ਆ ਉਹ ਤਾਂ ਹਨੇਰ ਕੁੱਪ, ਹਨੇਰ ਕੁੱਪ, ਨੂੰਹ ਨੇ ਮਾਰੀ ਲੱਤ।
ਹਾਂ, ਉਹੀ।
ਨਾ, ਐ ਨੀ। ਹਨੇਰ ਗੁੱਪ, ਹਨੇਰ ਗੁੱਪ, ਹਨੇਰ ਗੁੱਪ, ਹਨੇਰ ਗੁੱਪ, ਹਨੇਰ ਗੁੱਪ ਥੰਮਿਆ।
ਜੰਮਿਆ, ਜੰਮਿਆ ਤਾਂ ਖਾ ਗਏ ਸਾਰੇ। ਥੰਮਿਆ ਮਤਲਬ?
ਨੂੰਹ ਨੇ ਮਾਰੀ ਲੱਤ, ਸਹੁਰਾ ਜੰਮਿਆ।
ਆਹ ਨਾ, ਦੀਵਾ ਨਾ ਹੋਵੇ, ਦੀਵਾ, ਦੀਵਾ।
ਅੱਗ।
ਦੀਵਾ ਵੀ ਹੋ ਸਕਦਾ।
ਨੂੰਹ ਵੀ ਅੱਗ ਬਾਲਦੀ ਹੈ।
ਕੀ ਆ ਬਾਪੂ, ਤਾਂ ਤੂੰ ਦੱਸ ਦੇ, ਅਸੀਂ ਤਾਂ ਹਾਰ ਗਏ।
ਮੈਂ ਨਹੀਂ ਹਾਰਿਆ ਹੁਣ।
ਲੈ ਤੂੰ ਦੱਸ।
ਮੈਂ ਤਾਂ ਬੋਲਿਆ ਤਾਂ ਜਾਂਦਾ ਨਹੀਂ, ਬੇਜਾ ਤੂੰ ਖੜੀ ਜੰਨਾ ਉੱਥੇ ਬੈਠਾ।
ਚੁੱਪ ਜਾ ਬਾਬਾ ਦੀਵਾ, ਜਦੋਂ ਹਨੇਰਾ ਹੁੰਦਾ, ਜਦ ਅਸੀਂ ਉਹਨੇ ਚਲਾਉਂਦੇ ਆ ਤਾਂ ਚਾਨਣ ਹੋ ਜਾਂਦਾ।
ਸਹੁਰਾ ਕਿਵੇਂ ਹੁੰਦਾ ਹੈ?
ਸਹੁਰਾ
ਨੂੰਹ ਨੇ ਮਾਰੀ ਲੱਤ, ਸਹੁਰਾ, ਨੂੰਹ ਨੇ ਮਾਰੀ ਲੱਤ, ਸਹੁਰਾ ਜੰਮਿਆ।
ਢਿੱਡ ਵਿੱਚ ਜੰਮੂਗਾ।
ਕੰਮ ਕਰੇ।
ਆਪਣੇ ਦੋਤੇ ਨੂੰ ਨਹੀਂ ਦੱਸਦੀ।
ਦੋ ਦਿਨ ਮੈਂ ਦੱਸੂ, ਅਕਲ ਕੰਮ ਕਰੇ, ਦਿਮਾਗ ਖਰਚ ਕਰੇ, ਬਿਨਾਂ ਪਾਣੀ ਤੋਂ ਬੂਟਾ ਟੈਂ ਟੈਂ ਕਰੇ। ਬੁੱਝੋ ਬਾਈ ਕੀ ਹੈ?
ਪਾ ਦੇ ਸੋਚਾਂ ਚ।
ਅੱਜ ਵੀ ਦੁਕਾਨਾਂ ਬੁੱਝ ਜਾ।
ਹਾਂ, ਮੈਨੂੰ ਦੱਸ, ਮੈਨੂੰ ਕੱਲੇ ਨੂੰ।
ਆ ਖੜ ਜਾ। ਤੇਰੀ ਮੰਮਾ ਨੇ ਤਾਂ ਕੰਮ ਕਰਿਆ।
ਲੈਟ।
ਖੜ ਜਾ, ਅਕਲ ਕੰਮ ਕਰੇ।
ਹਾਂ, ਖੜ।
ਦਿਮਾਗ ਖਰਚ ਕਰੇ।
ਦੱਸ ਦੇ।
ਬਿਨਾਂ ਪਾਣੀ ਤੋਂ ਬੂਟਾ ਟੈਂ ਟੈਂ ਕਰੇ।
ਮੈਨੂੰ ਪਤਾ ਚੱਲ, ਮੈਨੂੰ ਪਤਾ ਚੱਲ, ਮੈਨੂੰ ਪਤਾ ਚੱਲ।
ਗੋਦੀ ਦਾ ਬੈਠਾ ਤੂੰ, ਟੈਂ ਟੈਂ ਕਰਨ ਲੱਗ ਰਿਹਾ।
ਹੈਂ?
ਆ ਗੋਦੀ ਦਾ ਬੈਠਾ ਤੂੰ, ਟੈਂ ਟੈਂ ਕਰਨ ਲੱਗ ਰਿਹਾ।
ਵਿਦਿਆ।
ਨਾ।
ਉਹ ਯਾਰ, ਤੂੰ ਗੋਦੀ 'ਚ ਬੈਠਾ ਟੈਂ ਟੈਂ ਕਰਨ ਲੱਗ ਰਿਹਾ।
ਤੇਰੀ ਮਾਂ ਦਾ ਵੀ ਬਹੁਤ ਕੰਮ ਕਰਿਆ ਹੋਇਆ ਹੋਣਾ ਇਹ ਬਾਤ ਦੀ ਕਹਾਣੀ। ਤੇਰਾ ਵੀ ਕੰਮ ਬਹੁਤ ਕਰਿਆ ਹੋਇਆ।
ਮੈਨੂੰ ਪਤਾ ਚੱਲ ਗਿਆ।
ਤਾਗੇ ਦੀ ਕਰਿਆ ਬੀਬੀ ਨੇ ਤਾਂ।
ਤਾਣਾ ਧਾਗਾ।
ਨਾ।
ਕੰਮ ਹੀ ਕਰਿਆ, ਦਿਮਾਗ ਨਹੀਂ ਕੰਮ ਕਰਦਾ।
ਮਿਹਨਤ।
ਹਾਂ, ਇਹ ਆਇਆ।
ਮੈਨੂੰ ਪਤਾ ਲੱਗ ਗਿਆ, ਭਾਂਡੇ।
ਭਾਂਡੇ, ਭਾਂਡੇ। ਰਾਜੇ ਆਪਾਂ ਅੱਗੇ ਕੱਢਦੀਆਂ ਨਾ ਹੁੰਦਾ ਝੋਲੇ ਸਰਾਣੇ ਦੇ ਸਜਾ ਸਜਾ ਕੇ ਇੰਨਾ ਸੋਹਣਾ ਕੰਮ।
ਕਢਾਈ।
ਸਜਾ ਲਾਂਦੇ, ਕਢਾਈ ਆ।
ਫਿਰ ਕਢਾਈ ਤਾਂ ਮੈਂ ਕਰੀ ਹੋਈ ਆ, ਮੇਰੀ ਮਾਂ ਨੂੰ ਕਿੱਥੇ ਆਉਂਦੀ ਆ ਕਢਾਈ?
ਆ ਤੇ ਕਿਹੜੀ ਕਰੀ ਹੁਣ? ਤੇਰੀ ਮਾਂ ਦੀ ਵੱਧ ਕਰੀ ਹੋਈ।
ਬੀਬੀ ਨੇ ਤਾਂ ਉਹ ਬੁਣੀਆਂ ਹੋਈਆਂ ਨੇ ਦਰੀਆਂ ਤੇ ਖੇਸ।
ਨਹੀਂ ਯਾਰ, ਹੁਣ ਤੁਹਾਡੇ ਵੇਲੇ ਵੀ ਘੱਟ ਗਈ ਹੋਣੀ, ਸਾਡੇ ਵੇਲੇ ਤਾਂ ਦੋ ਦੋ ਦੇ ਤੋਪਿਆਂ ਦੀ ਕਢਾਈ ਸੀ ਬਾਈ।
ਹਾਂ, ਉਹ ਤਾਂ ਬਾਹਲੀ ਬਰੀਕ।
ਤੁਹਾਡੇ ਵੇਲੇ ਵੀ ਕਢਾਈ ਘੱਟ ਗਈ ਹੋਣੀ।
ਸਾਡੇ ਵੇਲੇ ਤਾਂ ਬੜੇ ਬੜੇ ਤੋਪਿਆਂ
ਵੱਡੇ ਵੱਡੇ, ਸਾਡੇ ਲਵੇ ਤਾਂ ਦੋ ਦੋ ਤੋਪਿਆਂ ਦੀ ਬਰੀਕ ਬਰੀਕ ਦੀ ਕਢਾਈ ਸੀ ਸਾਡੀ ਤਾਂ।
ਤੁਹਾਡੇ ਵੇਲੇ ਤਾਂ ਘੱਟ ਗਈ ਹੋਣੀ, ਸਾਡੇ ਜ਼ਮਾਨੇ 'ਚ ਬਾਹਲੀ ਸੀ।
ਮੈਂ ਉਦੋਂ ਕੱਢਿਆ ਫਿਰ ਸੁੱਖੋ ਉਹਦੇ ਚੋਂ, ਮੋਬਾਈਲ ਚੋਂ ਦੇਖ ਕੇ ਵੀ ਅੱਜ ਕਿਹਦਾ ਦਿਨ ਆ।
ਇਹ ਨੌਲੇਜ ਰੱਖਦੀ ਹੈਗੀ ਸਾਰੇ ਦਿਨਾਂ ਦੀ।
ਫਿਰ ਹੁਣ ਮੈਂ ਸਾਰੇ ਦਿਨਾਂ ਦੀ ਨੌਲੇਜ ਰੱਖਣ ਲੱਗ ਗਈ, ਜਿਹੜੇ ਦਿਨ ਨੂੰ ਜਿਹੜੀ ਚੀਜ਼ ਹੁੰਦੀ ਆ, ਫਿਰ ਨਾਲ ਤਾਂ ਉਹਦਾ ਮੈਨੂੰ ਪਤਾ ਲੱਗ ਜਾਂਦਾ, ਨਾਲੇ ਮੈਂ ਵੀਡੀਓ ਪਾ ਦਿੰਦੀ ਹੁੰਦੀ ਆ।
ਠੀਕ ਹੈ। ਚੱਲ ਵਧੀਆ ਨਾ, ਹੋਰਾਂ ਨੂੰ ਵੀ ਪਤਾ
ਨਾ ਕਹਾਣੀ ਬਣ ਜਾਂਦੀ ਉਹ ਦਿਨ ਦੀ।
ਨਾਲੇ ਤਾਂ ਉਸੇ ਦੀ ਕਹਾਣੀ ਬਣ ਜਾਂਦੀ ਹੈ।
ਹੋਰ ਨੂੰ ਵੀ ਪਤਾ ਲੱਗ ਜਾਂਦਾ ਹੈ।
ਹਾਂ।
ਹੋਰ ਨੂੰ ਵੀ ਲੱਗ ਜਾਂਦਾ।
ਜਿਵੇਂ ਹੁਣ ਆਹ ਅਟਾਰੀ ਬਾਗਾ ਬਾਰਡਰ ਤੀਗਾ ਲਾਲਾ ਵੀ ਉਹ ਕਿਵੇਂ ਬਣਿਆ, ਕਿਉਂ ਬਣਾਇਆ।
ਹਾਂ।
ਹੁਣ ਆਪਾਂ ਦੇਖਣ ਤਾਂ ਵਗ ਜਾਂਦੇ ਆ ਉੱਥੇ, ਪਰ ਉਹਦਾ ਇਤਿਹਾਸ ਪਤਾ ਹੋਣਾ ਜ਼ਰੂਰੀ ਆ ਬੰਦੇ ਨੂੰ।
ਇਤਿਹਾਸ ਕਿਸੇ ਨੂੰ ਪਤਾ ਨਹੀਂ ਹੈਗਾ, ਦੇਖ ਤਾਂ ਆਪਾਂ ਵੀ ਆਉਣੇ ਆ। ਹਾਂ।
ਉਹ ਤਾਂ ਮੈਨੇ ਅੱਜ ਦੇਖਿਆ ਸੀ।
ਹਾਂ।
ਤਾਂ ਪਤਾ ਲੱਗਿਆ ਵੀ ਇਹਦਾ ਵੀ ਕਿਉਂ ਬਣਾਇਆ ਸੀਗਾ।
ਪੜ੍ਹ ਕੇ ਫੇਰ ਪਤਾ ਲੱਗਿਆ ਹੈਗਾ
ਫੇਰ ਹੀ ਪਤਾ ਲੱਗਦਾ।
ਆ ਦੇਖ ਤਾਂ ਅਸੀਂ ਵੀ ਆਏ, ਪਰ ਆਈ ਨਹੀਂ ਪਤਾ ਹੈਗਾ ਸੀ, ਉਹੀ ਗੱਲ ਆ, ਇਤਿਹਾਸ ਦਾ ਨਹੀਂ ਪਤਾ ਹੁੰਦਾ ਹੈਗਾ ਨਾ।
ਤੁਹਾਨੂੰ ਵੀ ਨਹੀਂ ਪਤਾ ਸੀ ਨਾ।
ਹਾਂ, ਸਾਨੂੰ ਵੀ ਨਹੀਂ ਪਤਾ ਸੀ, ਅੱਜ ਤਾਂ ਇਹ ਦੱਸਿਆ, ਗੱਲ ਸੱਚੀ ਹੈ ਤੇਰੀ।
ਵੀ ਇਹ ਕਿਉਂ ਬਣਾਉਣਾ ਪਿਆ ਸੀ ਬਾਰਡਰ।
ਕਾਹਦੇ ਲਈ ਬਣਾਇਆ ਹੈਗਾ ਵੀ।
ਹਾਂ, ਇਹ ਤਾਂ ਬਣਾਇਆ ਸੀਗਾ ਵੀ।
ਜਾਂਦੀ ਤਾਂ ਉੱਥੇ ਇੰਨੀ ਦੁਨੀਆ ਦੇਖ ਲਾ ਹਨਾ, ਪੈਰ ਧਰਨ ਨੂੰ ਥਾਂ ਨਹੀਂ ਹੁੰਦਾ ਹੈਗਾ, ਕਿਦੋਂ ਮਰਜ਼ੀ ਵਗ ਜਾ ਬਾਗਾ ਬਾਰਡਰ ਤੇ।
ਹਾਂ।
ਪਤਾ ਕਿਸੇ ਨੂੰ ਹੈ ਨਹੀਂਗਾ। ਹਾਂ।
ਆਟੋ ਵਾਲੇ ਤਾਂ ਪਤਾ ਨਹੀਂ 350 ਲੈਂਦੇ ਨੇ।
ਅਸੀਂ ਤਾਂ ਆਪਦੀ ਗੱਡੀ 'ਚ ਗਏ ਸੀ, ਸਾਨੂੰ ਆਟੋ ਵਾਲਿਆਂ ਦਾ ਪਤਾ ਨਹੀਂ।
ਆਟੋ ਵਾਲੇ ਵੀ
ਦੂਰ ਬਹੁਤ ਆ।
ਮੈਂ ਇੱਕ ਵਾਰ ਵੀ ਨਹੀਂ ਗਈ, ਮੈਂ ਇੱਕ ਵਾਰ ਵੀ ਨਹੀਂ ਗਈ।
ਗਈ ਨਹੀਂ ਹੈਗੀ?
ਮੈਂ ਕਦੇ ਵੀ ਨਹੀਂ ਗਈ ਹੈਗੀ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਮੁੜਿਆ ਨਹੀਂ ਹੁੰਨੀ ਆ। ਪਰ ਉਹ ਨਹੀਂ ਗਏ ਹੈਗੇ ਉੱਧਰ।
ਅਸੀਂ ਤਾਂ ਉੱਥੇ ਵਗ ਗਏ ਸੀ ਐਤਕੀ, ਪਹਿਲੀ ਵਾਰੀ ਗਏ ਸੀ।
ਮੈਂ ਤਾਂ ਇੱਕ ਵਾਰ।
ਇੱਕ ਉੱਥੇ ਹੋਰ ਵੀ
ਹੈ, ਕਾਫੀ ਦੂਰ ਹੈਗਾ ਉੱਥੋਂ।
ਉਹ ਜਿਹੜਾ ਸਾਰੇ ਉਹ ਨੇਗੇ, ਉਹ ਕੀ ਗਾਈ ਦਾ ਮਨਦੀਪ, ਜਿੱਥੇ ਸਾਰੇ ਆਹ ਨੇਗੇ ਪੁਰਾਣੇ ਤੋਂ ਮੇਰਾ ਪਿੰਡ, ਹਾਂ।
ਹਰਿਮੰਦਰ ਸਾਹਿਬ ਤੋਂ। ਮੇਰਾ ਪਿੰਡ। ਬਾਦਲ ਦਾ ਬਣਾਇਆ ਹੋਇਆ ਉੱਥੇ ਅੰਮ੍ਰਿਤਸਰ 'ਚ, ਤੇ ਉੱਥੇ ਅਸੀਂ ਵੀ ਜਾ ਕੇ ਆਏ ਸੀ।
ਅਜਾਇਬ ਘਰ ਚ ਗਏ ਸੀ?
ਨਾ, ਅਜਾਇਬ ਘਰ 'ਚ ਨਹੀਂ।
ਅਜਾਇਬ ਘਰ ਤਾਂ ਹਰਿਮੰਦਰ ਸਾਹਿਬ ਦੇ ਵਿੱਚ ਆ।
ਨਾ, ਮੈਨੂੰ
ਮੈਂ ਗਈ ਸੀ ਇੱਕ ਵਾਰੀ ਮੇਰੀ ਬੇਬੇ ਨਾਲ।
ਅਜਾਇਬ ਘਰ ਤਾਂ ਉੱਥੇ ਆ ਮਨਦੀਪ, ਜਿੱਥੇ ਆਪਾਂ ਨੇ।
ਉਹ ਤਾਂ ਜਲਿਆਂਵਾਲਾ ਬਾਗ ਆ।
ਜਲਿਆਂਵਾਲਾ ਬਾਗ।
ਨਾ ਨਾ, ਜਲਿਆਂਵਾਲਾ ਬਾਗ ਕਿਉਂ?
ਉਹ ਤੇ ਅਜਾਇਬ ਘਰ ਹੋਰ ਹੋਣਾ, ਮੈਂ ਨਹੀਂ ਗਈ ਹੈਗੀ।
ਜਿੱਥੇ ਖੂਹ ਤੀ ਬਣਿਆ ਹੋਇਆ।
ਉਹ ਤਾਂ ਖੂਹ ਤਾਂ ਜਲਿਆਂਵਾਲੇ ਬਾਗ ਚ ਹੀ ਆ।
ਹਾਂ।
ਉਹ ਤਾਂ ਜਲਿਆਂਵਾਲੇ ਬਾਗ 'ਚ ਆ, ਉਹ ਅਜਾਇਬ ਘਰ ਹੋਰ ਆ।
ਅਜਾਇਬ ਘਰ ਗੁਰੂ ਹਰਿਮੰਦਰ ਸਾਹਿਬ ਦੇ ਅੰਦਰ ਹੀ ਬਣਿਆ ਹੋਇਆ ਇੱਧਰ ਨੂੰ।
ਆਹੋ, ਹੁਣ ਬਣਾਇਆ।
ਬਹੁਤ ਪਹਿਲਾਂ ਦਾ।
ਪਹਿਲਾਂ ਦਾ ਬਣਿਆ ਹੋਇਆ, ਟਾਈਮ ਨਾਲ ਖੁੱਲਦਾ ਉਹ।
ਹਾਂ, ਟਾਈਮ ਨਾਲ ਖੁੱਲਦਾ।
ਟਾਈਮ ਨਾਲ ਖੁੱਲਦਾ ਉਹ, ਹਾਂ।
ਸਵੇਰੇ 7-8 ਵਜੇ ਤੋਂ ਲੈ ਕੇ ਸ਼ਾਮ ਦੇ ਪਤਾ ਨੀ ਕਿੰਨੇ ਵਜੇ ਤੱਕ।
ਟਾਈਮ ਨਾਲ ਖੁੱਲਦਾ। ਹਾਂ,
ਉਹ ਬੇਬੇ ਜਿਉਂਦੀ ਤੀ ਜਦੋਂ, ਅਸੀਂ ਛੋਟੇ ਛੋਟੇ ਤੇ ਬੇਬੇ
ਹਰਿਮੰਦਰ ਸਾਹਿਬ ਦੇ ਵਿੱਚ ਹੀ ਹੈਗਾ?
ਹਾਂ।
ਵੀ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ ਹੈਗਾ?
ਨਹੀਂ।
ਜਿੱਥੇ ਫੋਟੋਆਂ ਲੱਗੀਆਂ ਹੋਈਆਂ ਨੇ, ਕਿੰਨੇ ਸ਼ਹੀਦ ਹੋਏ ਸੀ ਉੱਥੇ ਜਲਿਆਂਵਾਲੇ ਬਾਗ 'ਚ?
ਹਾਂ।
ਅੱਛਾ।
ਨਾ, ਜਲਿਆਂਵਾਲੇ ਬਾਗ ਚ ਨਹੀਂ, ਵੀ ਸਾਰੇ ਕਾਸੇ ਦਾ ਉੱਥੇ ਸਾਰਾ ਇਤਿਹਾਸ ਲਿਖਿਆ ਹੋਇਆ।
ਇਤਿਹਾਸ ਲਿਖਿਆ।
ਉਹ ਤਾਂ ਇਕੱਲੇ ਜਲਿਆਂਵਾਲੇ ਬਾਗ ਬਾਰੇ ਇੱਕ ਇਤਿਹਾਸ ਲਿਖਿਆ ਹੋਇਆ ਪੌੜੀਆਂ ਚੜ੍ਹ ਕੇ।
ਤੁਸੀਂ ਦੇਖਿਆ ਨਹੀਂ ਸਾਰਾ।
ਫਿਰ ਅਸੀਂ ਦੇਖਿਆ ਨਹੀਂ ਹੈਗਾ।
ਇੱਕ ਵਾਰੀ ਅਸੀਂ ਵੀ ਦੇਖਿਆ, ਉਦੋਂ ਖੁੱਲੇ ਗਏ ਤੇ ਅਸੀਂ, ਉਦੋਂ ਗੇਟ ਖੁੱਲਿਆ ਨਹੀਂ ਸੀ।
ਅਸੀਂ ਐਤਕੀ ਫਿਰ ਉਹ ਉਡੀਕ ਕੇ ਖੋਲ ਕੇ ਫਿਰ ਅਸੀਂ ਉਹ ਦੇਖ ਕੇ ਆਏ ਤੇ।
ਹਾਂ,
ਅੱਗੇ ਨਾ ਉੱਥੇ ਮਨਦੀਪ ਪਹਿਲਾਂ ਇੱਕ ਕਿਰਪਾਨ ਰੱਖੀ ਹੋਈ ਸੀ ਸ੍ਰੀ ਸਾਹਿਬ।
ਅੱਛਾ।
ਉਹ ਤੇ ਆ ਉਂਗਲ ਲਾਉਣੀ ਪੈਂਦੀ ਤੀ, ਖਣੀ ਆਹ ਖਣੀ ਇਹ। ਜਿਹਦੀ ਲੱਗ ਜਾਂਦੀ ਤੀ ਉਹਦੀ ਕਿਸਮਤ ਹੁੰਦੀ ਤੀ। ਇਸ ਵਾਰੀ ਉਹ ਚੱਕਤੀ ਉੱਥੋਂ। ਅਸੀਂ ਉਹਦੇ ਮਾਰੇ ਗਏ ਸੀ ਵੀ ਦੇਖ ਕੇ ਆਈਏ ਦੁਬਾਰਾ। ਮੈਂ ਛੋਟੀ ਜਿਹੀ ਹੁੰਦੀ ਨੇ ਦੇਖੀ ਹੋਈ ਤੀ ਉਹ।
ਬਹੁਤ ਪੁਰਾਣੀ ਹੈਗੀ।
ਬਹੁਤ ਪੁਰਾਣੀ, ਹੁਣ ਨਹੀਂ ਸੀਗੀ। ਹੁਣ ਤਾਂ ਇਤਿਹਾਸ ਸਾਰਾ ਲਿਖਿਆ ਹੋਇਆ ਉੱਥੇ।
ਲਿਖ ਕੇ ਇਤਿਹਾਸ ਦੀਆਂ ਫੋਟੋਆਂ ਸਾਰੀਆਂ ਸ਼੍ਰੀ
ਇੱਕ ਫੋਟੋ ਵੀ ਨਹੀਂ ਖਿੱਚਣ ਦਿੰਦੇ ਹੋਣੇ ਉੱਥੇ?
ਜਮੀ ਵੀ ਨਹੀਂ, ਕੁਛ ਨਹੀਂ ਕਰਨ ਦਿੰਦੇ।
ਅੱਛਾ, ਵੀ ਐਂ ਫੋਟੋ ਖਿੱਚ ਕੇ ਆਉਣ ਹੁੰਦਾ ਵੀ
ਕੱਲਾ ਲਿਖ ਕੇ ਲਿਆ ਸਕਦੇ ਹੋ ਜੇ ਤੁਹਾਨੂੰ ਕਿਸੇ ਚੀਜ਼
ਵੀ ਪੈਨ ਕਾਪੀ ਆਪਾਂ ਲੈ ਕੇ ਜਾ ਸਕਦੇ ਹਾਂਗੇ, ਡਾਇਰੀ ਤੇ ਲਿਖ ਲਿਆਣਗੇ।
ਡਾਇਰੀ ਤੇ ਲਿਖ ਕੇ ਲਿਆ ਸਕਦੇ ਹੋ। ਅਸੀਂ ਥੋੜੀ ਜਿਹੀ ਇਨਫੋਰਮੇਸ਼ਨ ਲਿਖ ਕੇ ਲਿਆਏ ਸੀ ਮੈਂ।
ਕਿਵੇਂ ਆਪਾਂ ਅਨੰਦਪੁਰ ਸਾਹਿਬ ਗਏ ਸੀ, ਉੱਥੇ ਕਿਹੜਾ ਕੋਈ ਫੋਟੋ ਖਿੱਚਣ ਦਿੰਦਾ ਸੀ?
ਫੋਟੋ ਨਹੀਂ ਖਿੱਚਣ।
ਅਸੀਂ ਚੋਰੀਆਂ ਚੋਰੀ ਇੱਕ ਦੋ ਕੁ ਫੋਟੋਆਂ ਤਾਂ ਖਿੱਚੀਆਂ, ਪਰ ਮਗਰ ਇੰਨੇ ਉੱਥੇ ਲੱਗੇ ਹੋਏ ਨੇ ਹਨਾ ਡਿਊਟੀ ਤੇ।
ਹੋਰ।
ਸਿਕਿਉਰਿਟੀ ਗਾਰਡ ਬਹੁਤ ਨੇ।
ਮਾਰ ਦਿੰਦੇ ਨੇ ਸੀਟੀ।
ਸੀਟੀ ਮਾਰਦੇ ਨੇ ਉਹ।
ਹਾਂ, ਇਸ਼ਾਰਾ ਕਰਦੇ ਨੇ।
ਹਾਂ, ਉਹ ਤਾਂ ਮਗਰ ਹੀ ਆ ਜਾਂਦੇ ਨੇ ਬੰਦੇ ਦੇ ਵੀ ਆਹ ਬੰਦੇ ਫਿਰਦੇ ਨੇ, ਉਹਨੂੰ ਪਤਾ ਲੱਗ ਜਾਂਦਾ ਵੀ ਇਹ ਫੋਟੋ ਖਿੱਚਣਗੇ, ਮਗਰ ਹੀ ਲੱਗ ਜਾਂਦੇ ਨੇ।
ਉਹਨਾਂ ਨੂੰ ਪਤਾ ਹੁੰਦਾ ਹੈ।
ਉੱਥੇ ਤਾਂ ਰਾਵਣ ਦੇ ਬੰਦੇ ਸੀ ਬਣੇ ਹੋਏ ਨਾ, ਕਿੰਨੇ ਵਧੀਆ ਸੀ ਜਮੀ।
ਦੇਖ ਕੇ
ਆਏਂ ਲੱਗੇ ਜਮੀ ਅਸਲੀ ਨੇ।
ਜਿਵੇਂ ਅਸਲੀ ਹੁੰਦੇ ਨੇ।
ਹੋਰ।
ਕਦੇ ਹੱਥ ਵੀ ਲਾ ਕੇ ਦੇਖ ਕੇ ਆਈ, ਐ ਪੋਲਾ ਪੋਲਾ ਮਾਸ ਰਾਵਣ।
ਜਮੀ ਆਏ ਅੱਖਾਂ ਵੀ ਹਿੱਲਣ ਰਾਜੇ ਉਹਨਾਂ ਦੀਆਂ ਹਨਾ।
ਅੱਖਾਂ, ਮੂੰਹ, ਸਾਰਾ ਕੁਝ ਐਵੇਂ ਹਿੱਲੇ ਜਿਵੇਂ ਸਹੀ।
ਜਮੀ ਆਏ ਲੱਗੇ, ਡਰ ਲੱਗੇ ਉਹਨਾਂ ਨੂੰ ਦੇਖ ਕੇ ਤਾਂ ਹਨਾ, ਇੱਕ ਠੰਡੇ ਠੰਡੇ ਪਏ ਉੱਥੇ, ਏਸੀ ਲੱਗੇ ਹੋਏ ਸੀ, ਠੰਡੇ ਠੰਡੇ ਬੰਦੇ।
ਰਾਤ ਦਾ ਮੀਂਹ ਪੈਂਦਾ।
ਆਏਂ ਹੱਥ ਵੀ ਮਾਰੇ।
ਘਰ ਵੀ ਬਣਾਇਆ ਹੋਇਆ ਬਾਬਾ, ਉਹ ਭਾਈ ਖੁੰਡੇ ਵਾਲਾ ਬਾਬਾ ਜੀ।
ਉਹ ਉੱਥੇ ਦੀ ਗੱਲ ਹੈ, ਉਹ ਤਾਂ ਹੋਰ ਥਾਂ ਗਏ ਸੀ। ਦੇਖੀ ਰਾਜੀ, ਉਹ ਸੀ ਕੀ ਕਹਿੰਦੇ ਹੁੰਦੇ ਨੇ, ਉਹ ਜਦੋਂ ਉਹ ਗੀਤ ਗਾਉਂਦਾ ਸੀ, ਐਂ ਹੱਥ ਵੀ ਮਾਰਦਾ ਸੀ।
ਅੱਛਾ।
ਐਂ ਹੇਕਾਂ ਲਾ ਲਾ ਕੇ। ਜਦੋਂ ਆਪਾਂ ਕੋਈ ਬੋਲਦੇ ਸੀ, ਜਿਵੇਂ ਅਸੀਂ ਲਵੇ ਬੋਲਦੀਆਂ ਤੀਆਂ, ਤੇ ਸਾਡੀ ਗੱਲ ਸੁਣਦਾ ਸੀ ਕੰਨ ਲਾ ਕੇ।
ਆਪਾਂ ਨੂੰ ਐ ਲੱਗਦਾ ਸੀ ਵੀ ਉਹ ਆਪਣੀ ਗੱਲ
ਆਪਣੀ ਗੱਲ ਸੁਣ ਰਿਹਾ ਹੈਗਾ। ਉਹ 'ਚ ਸੈਂਸਰ ਲੱਗਿਆ ਹੋਇਆ ਸੀ, ਜਦੋਂ ਬੰਦਾ ਬੋਲਦਾ ਸੀ ਉਹ ਰੁਕਦੇ ਸੀ ਉਹਦੀ।
ਹਾਂ, ਸੈਂਸਰ ਲੱਗੇ।
ਹਾਂ, ਮੈਂ ਕਿ ਫੋਟੋ ਬਣਾਈਆਂ ਹੋਈਆਂ ਨੇ ਕੀਮਤੀ ਉੱਥੇ।
ਹਾਂ।
ਦੇ ਰਿਹਾ ਸੀ ਆਜ਼ਾਦੀ ਵਾਸਤੇ।
ਐਲਾਨ ਹੋ ਰਿਹਾ ਸੀ ਹਾਂ, ਆਜ਼ਾਦੀ ਦਾ ਹੀ ਸੀ ਸੱਚ।
ਆਜ਼ਾਦੀ ਵਾਸਤੇ। ਆਜ਼ਾਦੀ ਦਾ ਭਾਸ਼ਣ ਦੇ
ਹਾਂ, ਮੈਂ ਭੁੱਲ ਗਈ, ਆਈ ਸੀ, ਭਾਸ਼ਣ ਦੇ ਰਿਹਾ ਸੀ ਉਹ।
ਵੀ ਆਪਾਂ ਨੂੰ ਇਕੱਠੇ ਹੋ ਕੇ ਇਕਜੁੱਟ ਹੋਣਾ ਚਾਹੀਦਾ।
ਹਾਂ, ਵੀ ਆਪਾਂ ਨੂੰ ਐ ਕਰਨਾ ਚਾਹੀਦਾ, ਆਪਾਂ ਨੂੰ ਐ ਕਰਨਾ ਚਾਹੀਦਾ, ਐ ਬੋਲਦੇ ਭਾਸ਼ਣ ਦੇ ਰਿਹਾ ਸੀ।
ਹਾਂ।
ਅਸੀਂ ਉਹਦੇ ਗੱਲਾਂ ਕਰਨ ਲੱਗ ਗਏ ਵੀ ਦੇਖੀ ਕਿਵੇਂ ਜਿਵੇਂ ਸੱਚੀ ਵਿੱਚ ਦਾ ਲੱਗਦਾ ਸੀ ਆਪ ਹਾਂ, ਵੀ ਸਾਡੀਆਂ ਗੱਲਾਂ ਸੁਣਦਾ ਗਾ, ਕੰਨ ਐ ਟੇਢਾ ਜਿਹਾ ਐ ਜੇ ਕਰ ਲਿਆ
ਉਹ ਐ ਲੱਗੇ ਜਿਵੇਂ ਆਪਣੀਆਂ ਗੱਲਾਂ ਸੁਣਦੇ।
ਹਾਂ, ਤੁਸੀਂ ਬੋਲਣਾ ਕੰਨ ਟੇਢਾ ਕਰ ਲਿਆ ਤੁਹਾਡੇ।
ਡਰ ਲੱਗਦਾ ਇੱਕ ਚੀਜ਼ ਆ ਉਹਦੇ ਵਿੱਚ ਤਾਂ ਜਾ ਕੇ, ਹਾਂ ਲੱਗਦਾ ਵੀ ਤਾਂ ਸੱਚੀ ਵਿੱਚ ਹੀ ਨਹੀਂ।
ਹੋਰ ਜਦੋਂ ਉਹ ਦੂਜੀ ਸਾਈਡ ਤੇ ਉਹ ਨੀ ਖੜੇ ਸੀ, ਉਹ ਵੀ ਤਾਂ ਜਮੀ ਆਏ ਬਰਸ਼ੇ ਲਈ।
ਦਿਲ ਚ ਉਹ ਹੁੰਦਾ। ਹਾਂ, ਉਹ ਵੀ ਜਮੀ ਆਏ ਸੀ।
ਉਹ ਜਮੀ ਹੀ ਲੱਗਦੇ ਸੀ।
ਉਵੇਂ ਦੇਖੀ ਉਹਨਾਂ ਦੇ ਕਸਹਿਰੇ ਪਾਏ ਹੋਏ ਗੋਡੇ ਗੋਡੇ ਤੱਕ ਦੇ ਨੀਵੇਂ ਨੀਵੇਂ ਕਮੀਜ਼।
ਅਨੰਦਪੁਰ ਸਾਹਿਬ?
ਹਾਂ, ਅਨੰਦਪੁਰ।
ਵਿਰਾਸਤ ਏ ਖਾਲਸਾ ਚ।
ਨਹੀਂ ਤਾਂ ਨਹੀਂ ਦੇਖੇ ਫਿਰ ਉਹ।
ਤਾਂ ਹਾਂ ਤਾਂ
ਤਾਂ ਨਹੀਂ ਮਾਂ, ਉਹ ਤਾਂ ਹੋਰ ਅੱਡ ਜਗ੍ਹਾ ਤੇ।
ਆ ਸਾਡੇ ਜਗ੍ਹਾ ਤਾਂ ਵੀ ਚਲਾ ਕਰੇ ਹੋਏ ਨੇ।
ਉਹ ਤਾਂ ਇੱਕ ਤਾਂ ਊਂ ਬਣੇ ਹੋਈਆਂ ਨੇ ਮੂਰਤੀ।
ਹਾਂ, ਮੂਰਤੀਆਂ ਬਣੀਆਂ ਹੋਈਆਂ ਨੇ।
ਉਹ ਤਾਂ ਬੜੀ ਵਧੀਆ ਸੀ।
ਹਾਂ।
ਉਹ ਤਾਂ ਬਾਹਲੀ ਵਧੀਆ ਚੀਜ਼ ਆ ਦੇਖਣ ਵਾਲੀ, ਪਰ ਉੱਥੇ ਕੋਈ ਨਾ ਫੋਟੋ ਨਹੀਂ ਖਿੱਚਣ ਦਿੰਦਾ ਹੈਗਾ, ਕੋਈ ਐ ਵੀਡੀਓ ਨਹੀਂ ਬਣਾਉਣ ਦਿੰਦਾ।
ਅੱਛਾ ਤੁਸੀਂ ਹਾਂ।
ਉੱਥੇ ਸਿਕਿਉਰਿਟੀ ਵੱਧ ਲੱਗੀ ਹੋਈ ਆ।
ਹੂੰ।
ਮਗਰੀ ਮਗਰ ਬੰਦਿਆਂ ਦੇ ਫਿਰੀ ਜਾਂਦੇ ਨੇ।
ਨਾ, ਬਹੁਤ ਵਧੀਆ ਸੀਗਾ ਕਲਚਰ
ਸਿੱਖੀ
ਬਾਹਲੀ ਵਧੀਆ ਚੀਜ਼ ਸੀ।
ਆਪਣਾ ਪੂਰਾ।
ਸਿੱਖੀ ਵਰਗਾ ਰਾਜ ਕਿਤੇ ਨਹੀਂ, ਸਿੱਖੀ ਵਰਗਾ ਰਾਜ ਕਿਤੇ ਨਹੀਂ, ਦੁਨੀਆ ਤੇ ਵਗ ਜਾ,
ਹਾਂ।
ਹਾਂ।
ਗਰੀਬ ਵਗ ਜਾ, ਅਮੀਰ ਵਗ ਜਾ, ਸਭ ਨੂੰ ਪ੍ਰਸਾਦਾ ਇੱਕ, ਸਭ ਨੂੰ ਇੱਜ਼ਤ ਇੱਕੋ ਜਿਹੀ।
ਇਹ ਤਾਂ ਪਤਾ ਕਹਿੰਦਾ ਸੀ। ਇਹ ਤਾਂ ਕਹਿੰਦੇ ਇੰਨਾ ਪੁਰਾਣਾ ਕਿਹੜਾ ਉਹਨੇ ਦੱਸਦਾ ਤੇ ਕਹਿੰਦਾ ਸੀ ਬੇਬੇ ਨਾਲ ਵਗ ਸਾਨੂੰ ਹੈੱਡਫੋਨ ਦੇ ਦੇ, ਹਰੇਕ ਚੀਜ਼ ਜਿਹਨੂੰ ਮੂਹਰੇ ਖੜ ਜਾਂਦੇ ਕਹਿੰਦਾ ਉਹ ਦੱਸਦੇ ਹੁੰਦੇ ਆ ਆਪਾਂ ਨੂੰ ਬੋਲ ਕੇ।
ਸਿੱਖੀ ਵਰਗਾ ਤਾਂ ਕਿਤੇ ਨਹੀਂ। ਹਾਂ
ਹਾਂ, ਹੁਣ ਨੀ, ਹੁਣ ਲਿਖ ਕੇ ਲਾਇਆ
ਹੁਣ ਉੱਥੇ ਲਿਖ ਕੇ ਲਾਇਆ ਹੋਇਆਗਾ।
ਹਾਂ।
ਹੋਇਆ।
ਹੁਣ ਉਹ ਲਿਖਿਆ ਹੋਇਆ ਵੀ ਮੈਨੂੰ ਫੋਟੋ ਖਿੱਚਣ ਦਿੰਦੇ ਹੈਗੇ।
ਹੂੰ।
ਫੇਰ
ਮੋਬਾਈਲ ਨਾਲ ਵੀ ਆਪਾਂ ਲਿਖੀ ਹੋਈ ਦੀ ਫੋਟੋ ਖਿੱਚ ਲਾਂਗੇ।
ਹਾਂ।
ਵੀ ਘਰੇ ਆ ਕੇ ਆਪਾਂ ਬੋਲ ਕੇ ਪਾ ਲਈਏ ਹਨਾ, ਐ ਨਹੀਂ ਹੈਗਾ ਉੱਥੇ।
ਹਾਂ।
ਰਾਜੀ ਨੇ ਡਾਇਰੀ ਤੇ ਪੰਨ ਵੀ ਲਿਆ ਸੀ, ਉੱਥੇ ਦਾ ਅੰਦਰ ਤਾਂ ਲਿਖਿਆ ਸੀ ਉੱਥੇ।
ਉਹਦਾ ਲਿਖਿਆ ਸੀ।
ਉੱਥੇ ਗੁਰਦੁਆਰੇ, ਬਹੁਤ ਗੁਰਦੁਆਰੇ ਸੀ ਆਪਾਂ ਜਿਹੜੇ ਸਾਡੇ ਤੇ।
ਹਾਂ, ਛੁੱਟੀ ਛਾਟੀ ਵੇਲੇ ਫੇਰ ਕਦੇ ਜਾਵਾਂਗੇ, ਜਦੋਂ ਛੁੱਟੀਆਂ ਜਾਂ ਵਧੀਆ ਹੋਣ।
ਜਦੋਂ ਛੁੱਟੀਆਂ
ਮੈਂ ਛੁੱਟੀ ਲੈ ਕੇ ਗਈ ਸੀ।
ਜਦੋਂ ਇੱਕ ਰਾਤ ਹੋਰ ਲੱਗ ਵਧੀਆ ਸੀ ਨਾ, ਇੰਨੀ ਗਰਮੀ ਨਹੀਂ ਸੀ ਉਦੋਂ, ਵਧੀਆ ਸੀ ਨਾ, ਮੀਂਹ ਜਿਹਾ ਪੈ ਰਿਹਾ ਸੀ।
ਪਿਆ ਹੋਇਆ ਸੀ।
ਸਾਡੇ ਇੱਕ ਰਾਤ ਲਾਉਣ ਦੀ ਸਲਾਹ ਸੀ ਵੀਰੇ ਇਹਨਾਂ ਨੂੰ।
ਜਦੋਂ ਛੁੱਟੀਆਂ ਸੀ ਉਦੋਂ ਗਏ, ਕਹਿੰਦੇ ਤੁਸੀਂ ਨਹੀਂ ਗਏ।
ਛੁੱਟੀਆਂ ਕਿਦੋਂ ਸੀ?
ਪਹਿਲਾਂ ਮੈਂ ਤੁਹਾਨੂੰ ਕਿਹਾ ਤੇ ਉਹਦੇ ਵਿੱਚ ਡਿੱਕਾ ਆਈ ਗਿਆ ਫਿਰ।
ਉਹ ਤਾਂ ਕੋਈ ਨਾ ਕੋਈ ਡਿੱਕੀ ਆਈ ਗਿਆ। ਕਿਤੇ ਕੋਈ ਡਿੱਕਾ ਆਇਆ ਕਰੇ, ਕਿਤੇ ਕੋਈ। ਫਿਰ ਉਹਦੇ ਮੁੜੀ ਉਹਨੇ ਉਹਦੇ ਨਾਲ ਫਿਰ ਵਿੱਚ ਇੱਕ ਛੁੱਟੀ ਲੈ ਲਈ ਜਦੋਂ ਗਿਆ ਹੋਵੇ ਬੰਦਾ।
ਦੀਵਾਲੀ ਵੇਲੇ ਵੀ ਕਹਿੰਦੇ ਨੇ ਅੰਮ੍ਰਿਤਸਰ ਬਹੁਤ ਸੋਹਣੀ ਦੀਵਾਲੀ ਭਰਦੀ ਆ।
ਉਹ ਦੇਖਿਆ ਨਹੀਂ, ਭੀੜ ਬਹੁਤ ਹੁੰਦੀ ਆ।
ਬਾਹਲੀ।
ਇਕੱਠ ਵਾਲਾ ਜ਼ਿਆਦਾ ਹੁੰਦਾ ਗਾ, ਧੱਕੇ ਪੈਂਦੇ ਨੇ।
ਹਾਂ।
ਅੰਮ੍ਰਿਤਸਰ ਤਾਂ ਜਦੋਂ ਅਸੀਂ ਜਾਂਦੇ ਸਾਰਾ ਪਰਿਵਾਰ, ਉਦੋਂ ਬਥੇਰੀ, ਪਹਿਲਾਂ ਤਾਂ ਸੀਟ ਤੀ ਬਾਹਲੀ, ਰੌਲਾ ਜਿਹਾ ਪੈ ਕੇ ਹਟਿਆ ਸੀ ਜਦੋਂ ਅਸੀਂ ਸਾਰੇ ਉਹ ਤਾਂ ਪਹਿਲਾਂ ਸੀ ਉੱਥੇ ਗੱਡੀ ਗਈ ਸੀ, ਉਹ ਤਾਂ ਸੀਟ ਤੀ ਬਾਹਲੀ ਜ਼ਿਆਦਾ ਸੀਟ ਤੀ।
ਜਦੋਂ ਲੜਾਈ ਜਿਹੀ ਲੱਗ ਰਹੀ ਸੀ।
25 ਦਿਨਾਂ ਬਾਅਦ ਫਿਰ ਅਸੀਂ ਸਾਰੇ ਇਕੱਠੀ ਫੈਮਿਲੀ ਵਗ ਗਈ। ਕ੍ਰਿਸ਼ਨ ਕਹਿੰਦਾ ਮੈਂ ਤਾਂ ਲੈ ਕੇ ਜਾਊਂਗਾ ਮਾਂ ਪਿਓ ਨੂੰ।
ਸਾਰੇ
ਤੁਸੀਂ ਕਿਉਂ ਨਹੀਂ ਆਉਂਦੇ? ਮੈਂ ਕਿਹਾ ਮੈਂ ਤਾਂ ਜਾ ਕੇ ਆਈ ਹਾਂ। ਮਨਦੀਪ ਕਹਿੰਦੀ ਤੂੰ ਵਗ ਜਾ, ਜਦੋਂ ਕਹਿੰਦੀ ਤੇਰਾ ਪੁੱਤ ਤਾਂ ਤੈਨੂੰ ਧੱਕੇ ਨਾਲ ਜਾਂਦਾ, ਪਿਆਰ ਨਾਲ ਜਾਂਦਾ, ਤੇ ਤੂੰ ਵਗ ਜਾ ਤੂੰ। ਭਾਈ ਉਦੋਂ ਬਹੁਤ ਭੀੜ ਸੀ, ਬਾਹਲੀ ਜ਼ਿਆਦਾ ਭੀੜ ਸੀ ਉਦੋਂ ਤਾਂ। ਦੇਖ ਲਾ, ਵਾਟਰ ਕੂਲਰ ਦਾ ਠੰਡਾ ਪਾਣੀ ਮਿਲਣੋਂ ਹਟ ਗਿਆ ਸੀ। ਮੰਨ ਲਾ 1000 1200 ਤਾਂ ਅਸੀਂ ਪਾਣੀ ਹੀ ਪੀਂਦੇ ਤੇ ਮੁੱਲ ਬੋਤਲ।
ਗਰਮੀ ਜ਼ਿਆਦਾ
ਗਰਮੀ ਵਾਲੀ ਤੀ, ਦੁਨੀਆ ਵਾਲੀ ਡਿੱਗ ਪਈ।
ਉਹਦੇ ਕੋਲ 30-35 ਰੁਪਏ ਦੀ ਬੋਤਲ ਦਿੰਦੇ ਹੋਣੇ।
ਹਾਂ, ਦੇਖ ਲਾ ਹੈਗਾ, ਪਤਾ ਨਹੀਂ 1500 ਦਾ ਤਾਂ ਏਸੀ ਵਾਲਾ ਕਮਰਾ ਲੈਤਾ ਉਹਨੇ, ਉਹ ਵੀ ਨਹੀਂ ਸੜਿਆ ਜਿਹਾ। ਮੈਂ ਕਿਹਾ ਪੁੱਤ ਕਿੰਨੇ ਦਾ ਲੈ ਲਿਆ?
ਜਦੋਂ ਉਹ ਹੋਇਆ ਸੀ, ਲੜਾਈ ਨਹੀਂ ਪੈ ਰਹੀ ਸੀ, ਅਸੀਂ 1000 ਰੁਪਏ ਚ ਲਿਆ।
1000 ਰੁਪਏ ਕਿੰਨੇ ਦਾ ਲੈ ਲਿਆ? ਉਹਨੂੰ ਪਤਾ ਲੱਗਾ, ਕਹਿੰਦਾ ਮਾਤਾ ਤੈਂ ਕੀ ਲੈਣਾ ਜਾਂ ਪੁੱਤ ਧੀ ਹੈਗੇ ਨੇ ਦਵਾਉਣ ਆਏ ਤਾਂ ਵੀ। ਮੈਂ ਕਿਹਾ
ਉਹਨੇ ਪਿੱਛੇ ਮੁੜ ਕੇ ਦੇਖ ਪੁੱਛ ਕੇ ਆਈ।
ਹਾਂ ਬਾ ਕਿੰਨੇ ਦਾ ਲੈਤਾ?
ਹੋਟਲ ਵਾਲੇ ਨੂੰ, ਭਾਈ ਕਿੰਨੇ ਦਾ ਲਿਆ?
ਹੋਰ ਕ੍ਰਿਸ਼ਨ ਕਹਿੰਦਾ ਤੈਂ ਕੀ ਲੈਣਾ?
ਮਹਿੰਗਾ ਲੈ ਲਿਆ।
ਤੈਨੂੰ ਕੀ ਮਾਤਾ, ਜੋ ਪੁੱਤ ਧੀ ਹੈਗੇ ਨੇ ਦੇਣ ਆਏ ਕਿਰਾਏ ਤੈਂ।
ਉਹ ਤਾਂ ਬਾਹਰੇ ਭੱਜ ਗਏ, ਉਹਨੇ ਬਾਹਰ ਕੱਢ ਕੇ ਆਪ ਦੁਬਾਰਾ ਅੰਦਰ ਵੜ ਕੇ ਪੁੱਛ ਕੇ ਆਈ ਬਈ ਕਿੰਨੇ ਦਾ ਲਿਆ?
ਫੇਰ ਵੀ ਹੱਥ ਵੀ ਨਹੀਂ ਦਿੱਤਾ, ਦੇਖ ਲਾ ਉਹਨੇ।
ਪੈਸੇ ਵੱਧ।
ਤੂੰ ਐ ਕਹਿ ਦਿੰਦੀ ਬੇਬੇ ਵੀ ਕਿ ਮੈਂ ਦੇਣੇ ਨੀ ਨਾ ਪੈਸੇ, ਕਬੀਲਦਾਰੀ ਮੇਰੇ ਕੋਲ ਆ, ਮੈਂ ਮੁਖਤਿਆਰ ਨਾ।
ਉਹਨੂੰ ਪਤਾ ਨਹੀਂ ਕੱਲਾ ਮੁੰਡਾ ਹੀ ਦੇ ਆਇਆ, ਉਹ ਤਾਂ ਉਹਦੀ ਜਮਾ ਕਰਾਇਆ।
ਉਹ ਤਾਂ ਉਹਦੀ ਕਿਰਾਇਆ ਹੈ।
ਉਹਦੀ ਜਮਾ ਕਰਾਇਆ।
ਔਰ ਜਾ ਕੇ ਫੇਰ ਦਿੰਦੇ ਨੇ।
ਫੇਰ ਦਿੰਦੇ ਨੇ ਜਮਾ, ਦਿੰਦੇ 12 ਵਜੇ।
ਕਿ ਘਰੇ ਜਾ ਕੇ ਕਿ ਮੇਰੇ ਤੋਂ ਮੰਗੂ ਫਿਰ ਐ ਕਰੇ।
ਐਵੇਂ ਤਾਂ ਕਿ ਸੌਦਾ ਸੌ ਮੋੜਦਾ।
ਜਦੋਂ ਆਪਣਾ ਰਾਜੀ ਜਦੋਂ ਇੰਨਾ ਫਰਕ ਪੈ ਗਿਆ ਮਹਿੰਗਾਈ ਦਾ ਹੈ, ਜਦੋਂ ਮੇਰੇ ਲਵੇ ਦੀ ਕਬੀਲਦਾਰੀ ਸਾਹਿਬਜੋਤ ਦੀ ਛੋਟਾ ਜਿਹਾ ਤੇ ਮੰਦੇ ਇੱਥੇ ਫੋਨ ਕਰਿਆ ਵੀ ਅੰਮ੍ਰਿਤਸਰ ਚੱਲਦੇ ਆ, ਤੁਸੀਂ ਸਾਡੇ ਨਾਲ ਜ਼ਰੂਰ ਚੱਲੋ। ਭਈ ਇੰਦਰਜੀਤਾ ਤੇਰੇ ਭਾਈ ਨੂੰ ਤਾਂ ਪਤਾ ਨਹੀਂ ਕੀ ਡਿੱਕਾ ਹੋ ਗਿਆ।
ਬੇਬੇ ਤੇ
ਲੈ ਜਾਣੀ ਦਾ ਇਹਦੇ ਨਾਲ ਬੇਬੇ ਜੋੜਤੀ, ਕਹਿੰਦਾ ਤਾਂ ਬੇਬੇ ਨੂੰ ਲੈ ਜਾ, ਸਾਹਿਬਜੋਤ ਤਾਂ ਜਿਵੇਂ ਛੋਟਾ ਹੀ ਆ ਸੀ। ਚੱਲ ਮੈਂ ਕਹਿੰਦੀ ਬੇਬੇ ਉਹਨੂੰ ਤਾਂ ਡਿੱਕਾ, ਕਹਿੰਦੀ ਵੱਡੀ ਬੇਬੇ ਆਊਗੀ। ਮੈਂ
ਲੱਗ ਗਿਆ ਸੀਗਾ, ਗਲਤ ਛੱਡਿਆ ਸੀਗਾ ਭਾਈ। ਫਿਰ ਉਹ ਵਾਪਸ ਆਏ, ਅਸੀਂ ਮੁੜ ਕੇ ਵੱਧ ਕਿਰਾਇਆ ਲਾ ਕੇ ਕਿਸੇ ਹੋਰ ਆਟੋ ਤੇ ਚੜੇ। ਤੇ ਚੱਲ ਉਹ ਵੱਧ ਵਾਲਾ ਤਾਂ ਛੱਡ ਕੇ ਫਿਰ ਵੀ 250 ਜਾਣ ਦਾ, ਫਿਰ 250 ਆਉਣ ਦਾ, 500 ਇਹ ਹੋ ਗਿਆ।
ਫਿਰ 250 ਜਾਣ ਦਾ, ਫਿਰ 250 ਆਉਣ ਦਾ। ਦੂਜੇ ਦਿਨ ਦਾ ਗਏ ਅਸੀਂ ਉੱਥੇ ਦੁਬਾਰਾ। 500, 1000 ਰੁਪਏ, 11, 1150 ਰੁਪਇਆ ਹੋ ਗਿਆ।
ਆਟੋ ਵਾਲਿਆਂ ਦਾ।
ਆਟੋ ਦਾ। ਫਿਰ 1100 ਚ ਤਾਂ ਅਸੀਂ ਪੰਜਾਬ ਤੋਂ ਉੱਤਰਾਖੰਡ ਪਹੁੰਚ ਗਏ।
1100 ਚ ਤਾਂ 1000 ਚ ਹੀ ਪਹੁੰਚ ਗਈਆਂ। 1000 ਚ ਪੰਜਾਬ ਤੋਂ ਉੱਤਰਾਖੰਡ ਚ ਪਹੁੰਚ ਗਈਆਂ।
ਬਾਹਰ ਪਹੁੰਚ ਕੇ ਤੇ ਆ ਵੀ ਗਈਆਂ।
ਆ ਵੀ ਗਈਆਂ।
ਉੱਤਰਾਖੰਡ ਦੇ ਵਿੱਚ ਵਿੱਚ ਅਸੀਂ 1150 ਲਾਏ ਆਈਆਂ।
ਆਟੋ ਵਾਲੇ ਮਹਿੰਗਾ ਲੈ ਜਾਂਦੇ ਨੇ ਕਿਰਾਇਆ।
ਇਹਨੇ ਰੇਟ ਨਹੀਂ ਖੋਲਿਆ ਹੁਣ ਆਟੋ ਵਾਲਾ।
ਆਟੋ ਵਾਲੇ ਤੇਰੀ ਬਾਤ ਲੈ ਤੇਰੀ ਬਾਤ ਲੈ ਕੇ ਜਾਣਾ ਸੀ।
ਇਹਨੂੰ ਨਾਲ ਲੈ ਕੇ ਜਾਣਾ ਸੀ।
ਜੇ ਮੈਂ ਰੇਟ ਖੋਲ ਕੇ ਜਾਣਾ ਸੀ, ਫਿਰ ਤਾਂ ਮੰਗਦਾ ਸੀ 500 ਰੁਪਈਆ। ਜੇ ਬਿਨਾਂ ਰੇਟ ਖੋਲੇ ਜਾਣਾ ਤਾਂ 250 ਹੈ।
ਕਹਿੰਦਾ ਚੜਦੀ ਨੇ ਤਾਂ ਹੋਰ ਆਟੋ ਲੈ ਲਾਂਗੇ।
ਜਿਹੜੇ ਮਰਜ਼ੀ ਤੇ ਚੜ ਜਾ।
ਉਹ ਤਾਂ ਆਟੋ ਵਾਲੇ ਬਥੇਰੇ ਨੇ।
ਫਿਰ ਜਿਹੜਾ ਨਾਲੇ 500 ਦੇ ਕੇ ਜਾਂਦੀ ਜਿਹਨੂੰ, ਉਹਦਾ ਮੈਨੂੰ ਐਵੇਂ ਨਹੀਂ ਪਤਾ ਸੀ ਵੀ ਲੈ ਕੇ ਕਿੱਧਰ ਨੂੰ ਜਾਂਦਾ। ਜਿਹਨੂੰ 250 ਦੇ ਕੇ ਦੇਣਾ ਸੀ, ਉਹਦਾ ਫਿਰ ਮੈਨੂੰ ਐਵੇਂ ਪਤਾ ਸੀ ਵੀ ਇਹ ਮੈਨੂੰ ਹੁਣ ਕਿੱਧਰ ਲੈ ਕੇ ਜਾ ਰਿਹਾ।
ਹਾਂ।
ਹੁਣ ਐ ਵੀ ਦੱਸ ਦੋ ਵੀ ਕਿਵੇਂ।
ਇੱਕ ਆਨਲਾਈਨ ਬੁੱਕ ਹੁੰਦੇ ਸੀ।
ਗੇਟ ਨਾਲ ਲੈ ਜਾਂਦਾ।
ਇੱਕ ਜਿਹੜਾ 250 ਵਾਲਾ,
ਉਹ ਆਨਲਾਈਨ ਆਟੋ ਵਾਲੇ, ਉਹ ਤਾਂ 500 ਲੈਂਦੇ ਨੇ। ਜਿਹੜਾ ਆਪਾਂ ਸੜਕਾਂ ਤੇ ਜਾਂਦੇ ਆ, ਫੋਨ ਖੜਾ ਕੇ ਲੈ ਕੇ ਜਾਂਦੇ, ਉਹ 250 ਚ ਜਾਂਦੇ ਨੇ।
ਨਾ, ਜਿਹੜਾ ਤਾਂ ਸੜਕਾਂ ਤੇ ਫਿਰਦੇ ਨੇ, ਉਹ ਤਾਂ 500 ਮੰਗਦੇ ਨੇ ਮਨਦੀਪ।
ਅੱਛਾ, ਹਾਂ।
ਜਿਹੜੇ ਆਪਾਂ ਬੁੱਕ ਕਰਾ ਕੇ ਲੈ ਕੇ ਜਾਂਦੇ ਆ, ਉਹ 250 ਰੁਪਏ ਲੈਂਦੇ।
ਬੁੱਕ ਵਾਲੇ ਸਸਤੇ ਨੇ।
ਬੁੱਕ ਵਾਲਾ ਹਜੇ ਸਸਤਾ ਪਿਆ ਵਾ।
ਅੱਛਾ।
ਬੁੱਕ ਵਾਲਾ ਵੀ।
ਬੁੱਕ ਵਾਲੇ ਚ ਆਏ ਆ ਵੀ ਨਾਲੇ ਫਿਰ ਬੰਦੇ ਨੂੰ ਰਾਹ ਦਾ ਕੱਲੇ ਕੱਲੇ ਦਾ ਪਤਾ ਲੱਗਦਾ, ਉਹਦੇ ਉੱਤੇ ਆਪਣੇ ਆਪ ਹੀ ਮੈਪ ਆ ਜਾਂਦਾ ਆਪਦੀ ਫੋਨ ਦੇ ਉੱਤੇ। ਜਦੋਂ ਆਪਣੇ ਬੁੱਕ ਕਰ ਲਿਆ, ਨਾਲ ਦੀ ਨਾਲ ਮੈਪ ਚੱਲ ਪੂਗੀ।
ਪਤਾ ਲੱਗ ਕਿਹੜੇ ਰਸਤੇ ਜਾ ਰਿਹਾ ਹੈਗਾ ਆਪਾਂ ਲੈ ਕੇ।
ਹਾਂ। ਨਹੀਂ, ਉੱਥੇ ਤੱਕ ਦਾ ਮੈਪ ਆ ਜਾਊਗਾ ਆਪਾਂ ਨੂੰ।
ਜਿੱਥੇ ਪਹੁੰਚਣਾ ਗਾ।
ਜਿੱਥੇ ਤੱਕ ਦਾ ਪਹੁੰਚਣਾ, ਫਿਰ ਆਪਾਂ ਨੂੰ ਐ ਪਤਾ ਲੱਗੂ ਵੀ ਆਟੋ ਹੁਣ ਆਪਣਾ ਸਹੀ ਰਸਤੇ ਤੇ ਜਾ ਰਿਹਾ। ਇੱਕ ਵਾਰੀ ਫਿਰ ਮੈਂ ਕਹੇ ਦਿੱਤਾ ਹੁੰਦੇ ਹੋਏ ਵੀ ਉਹ ਨਾ ਇੰਟਰਨੈਟ ਦਾ ਕਨੈਕਟ ਕਰਕੇ ਪਤਾ ਨਹੀਂ ਕਿਵੇਂ ਜੇ ਆਟੋ ਜਾਂ ਨਾ ਹਿੱਲ ਜਾ ਕਰੇ ਤੇ ਉਹ ਜਿਹੜੀ ਡਾਇਰੈਕਸ਼ਨ ਸੀਗੀ, ਉਹ ਹਿੱਲ ਗਈ ਜਮੀ। ਇੱਕ ਵਾਰੀ ਮੈਂ ਕਿਹਾ, ਭਈਆ, ਮੈਂ ਹਮ सीधे रास्ते ही जा रहे हैं। ਮੈਂ ਉਹਨੂੰ ਕਹਿੰਦਾ, ਨਹੀਂ ਨਹੀਂ, ਕਹਿੰਦਾ ਸਿੱਧੇ। ਮੈਂ ਇਸ ਪੇ ਤਾਂ ਸ਼ੋ ਹੀ ਨਹੀਂ ਹੋ ਰਹਾ। ਫਿਰ ਥੋੜਾ ਜਿਹਾ ਅੱਗੇ ਜੇ ਗਏ, ਫਿਰ ਸ਼ੋ ਹੋਣ ਲੱਗ ਗਿਆ ਦੁਬਾਰਾ ਆਪਣੇ ਆਪ ਹੀ।
ਕਈ ਵਾਰ ਨੈਟ ਦੀ ਵੀ ਦਿੱਕਤ।
ਹਾਂ, ਨੈਟ ਕਰਕੇ ਉਹ ਹੋ ਗਿਆ ਤੇ ਫਿਰ ਮੈਂ ਤਾਂ ਡਰ
ਪੜ੍ਹਿਆ ਲਿਖੇ ਹੋਏ ਦਾ ਬਹੁਤ ਫਰਕ।
ਮੈਂ ਗਲਤ ਰਸਤੇ ਨਾ ਲੈ ਉਹ ਨੈਟ ਤੇ ਆ ਜਾਣਾ ਗਾ।
ਪਰ ਉਹ ਸੇਫਟੀ ਆ ਆਪਾਂ ਨੂੰ।
ਹਾਂ, ਆਪਾਂ ਨੂੰ ਪਤਾ ਲੱਗਦਾ।
ਜਿਹੜੀ 250 ਰੁਪਏ ਵਾਲਾ ਆਪਾਂ ਬੁੱਕ ਕਰਕੇ ਲੈ ਕੇ ਜਾਂਦੇ, ਉਹ ਸੇਫਟੀ ਆ। ਦੂਜੇ ਵਾਲੇ ਨਾਲ ਤਾਂ ਦੇਖ ਪੈਸੇ ਜ਼ਿਆਦਾ ਲੈ ਜਾਂਦੇ ਨੇ, ਨਾਲੇ ਕੋਈ ਐ ਨਹੀਂ ਪਤਾ ਕਿਹੜੇ ਰਸਤੇ ਕਿੱਧਰ ਨੂੰ ਲੈ ਜਾਣਾ, ਜਦੋਂ ਆਪਾਂ ਨੂੰ ਪਤਾ ਹੀ ਨਹੀਂ।
ਨਹੀਂ ਤਾਂ ਕਿਹੜੇ ਰਸਤੇ ਲੈ ਜਾਣਾ, ਲੱਗਦਾ ਹੈਗਾ। ਆਪਾਂ ਜਾਣਦੇ ਨਹੀਂ ਹੈਗੇ ਉਹ ਰਸਤੇ ਦਾ, ਆਪਾਂ ਨੂੰ ਭੇਤ ਵੀ ਨਹੀਂ ਹੈਗਾ। ਲੋਕਲ ਬੰਦਿਆਂ ਨੂੰ ਤਾਂ ਪਤਾ ਹੁੰਦਾ ਗਾ, ਆਪਾਂ ਨੂੰ ਕਿਹੜਾ ਪਤਾ ਗਾ।
ਲੋਕਲ ਨੂੰ ਤਾਂ ਪਤਾ ਹੁੰਦਾ, ਆਪਾਂ ਨੂੰ ਕੀ ਪਤਾ।
ਡੇਲੀ ਵਾਲੇ ਨੂੰ ਤਾਂ ਪਤਾ ਹੁੰਦਾ ਨਾ। ਫਿਰ ਤਾਂ ਆਪਾਂ ਆਨਲਾਈਨ ਹੀ ਬੁੱਕ ਕਰਕੇ ਜਾਵੇ।
ਹੋਰ। ਮੈਂ ਪਹਿਲਾਂ ਆਟੋ ਬੁੱਕ ਕਰਵਾਇਆ, ਉਹ ਤਾਂ ਫਿਰ ਮੈंने ਜਿੱਥੇ ਅਸੀਂ ਰੂਮ ਲਿਆ ਤੇ ਉਹ ਭਰਾ ਤੋਂ ਕਰਾਇਆ।
ਆਟੋ ਵਾਲੇ।
ਮੈਂ ਵੀਰੇ, ਮਹਾ ਵੀ ਭਈਆ, ਮੈंने ਨਾ ਕਾਲਜ ਜਾਣਾ ਹੈ ਭਈਆ ਸਾਹਮਣੇ ਉਸੇ ਟਾਈਮ ਹੀ। ਹਜੇ ਅਸੀਂ ਦੇਖੋ ਹੁਣ ਪੈਸੇ ਦੇ ਕੇ ਹਟੇ, ਰੂਮ ਵਾਲੇ ਨੂੰ।
ਅੱਛਾ।
ਜਦੋਂ ਮੈਨੂੰ ਫੋਨ ਆ ਗਿਆ, ਕਹਿੰਦਾ ਹੁਣੀ ਕਾਲਜ ਜਾ ਕੇ ਆਓ ਤੁਸੀਂ, ਸਟੇਡੀਅਮ ਜਾ ਕੇ ਆਓ ਵੀ ਆਪਣਾ ਮੈਚ ਚੇਂਜ ਕਰਵਾ ਲਓ, ਸਵੇਰੇ ਜਲਦੀ ਹੋ ਜਾਊਗਾ। ਤੇ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਭਈਆ ਵੀ ਮੇਰੇ ਜੇ ਆਟੋ ਬੁੱਕ ਕਰ ਦਿਓ। ਫਿਰ ਉਹਨੇ ਕਰਤਾ ਤੇ ਮੈਂ ਦੇਖ ਲਿਆ ਵੀ ਕਿਵੇਂ ਕਿਵੇਂ ਕਰ ਰਿਹਾ। ਫਿਰ ਮੈਂ ਉਧਰੋਂ ਆਪੇ ਕਰਕੇ ਇੱਧਰ ਨੂੰ ਆ ਗਈ, ਫਿਰ ਸਵੇਰੇ ਵੇਲੇ ਫਿਰ ਆਪੇ ਕਰਕੇ ਗਈ, ਫਿਰ ਇੱਧਰ ਆ ਗਈ।
ਫਿਰ ਪਤਾ ਲੱਗ ਜਾਂਦਾ ਆਪਾਂ ਨੂੰ, ਇੱਕ ਵਾਰ ਚ ਪਤਾ ਲੱਗ ਜਾਂਦਾ, ਪਹਿਲੀ ਵਾਰ ਪਤਾ ਨਹੀਂ ਹੁੰਦਾ।
ਪਹਿਲਾਂ ਪਹਿਲਾਂ ਜੀ ਮੈਨੂੰ ਐ ਸੀ ਵੀ ਕਿਤੇ ਮੈਂ ਗਲਤ ਨਾ ਕਰ ਲਵਾਂ, ਵੀ ਨਾਲੇ ਪੈਸੇ ਲੱਗ ਜਾਣ, ਨਾਲੇ ਪਤਾ ਨਾ ਲੱਗੇ ਆਪਾਂ ਨੂੰ। ਪਹਿਲੀ ਵਾਰੀ ਉਹਨੇ ਭਾਈ ਜੀ ਨੇ ਕਰਤਾ, ਦੂਜੀ ਵਾਰੀ ਫਿਰ ਮੈਂ ਆਪੇ ਆਪ ਕਰਕੇ।
ਚਲ ਭੇਤ ਆ ਜਾਂਦਾ ਇੱਕ ਵਾਰ ਜਾਣ ਦਾ। ਜਿਹੜਾ ਅਗਲੀ ਵਾਰੀ ਜਾਓਗੇ, ਹੁਣ ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ।
ਨਾਲੇ ਅਸੀਂ ਤਾਂ ਹੋਟਲ 'ਚ ਵੀ ਨਹੀਂ ਰੁਕੇ। ਕਿਸੇ ਦੀ ਕੋਠੀ ਸੀਗੀ, ਕੋਠੀ ਦੇ ਵਿੱਚ ਕਿਸੇ ਨੇ ਹੋਮ ਸਟੇ ਖੋਲਿਆ ਹੋਇਆ ਸੀ।
ਅੱਛਾ।
ਹਾਂ, ਬਹੁਤ ਸੋਹਣਾ ਰੂਮ ਸੀਗਾ, ਸਾਫ ਸਫਾਈਆ ਪੂਰਾ, ਐਵੇਂ ਇੰਨੇ ਨਰਮ ਗੱਦੇ, ਪੋਲੇ ਪੋਲੇ ਜਮੀ।
ਅੱਛਾ, ਘਰ ਵਾਂਗੂ ਸੀ ਜਿਵੇਂ ਆਪਾਂ ਘਰੇ ਬੈਠੇ ਹੈਗੇ।
ਨਾਲ ਅਟੈਚ ਬਾਥਰੂਮ ਤੇ ਸਾਫ ਸਫਾਈਆ ਪੂਰਾ।
ਫਿਰ ਘਰ ਵਾਂਗੂ ਹੀ।
ਫਿਰ ਉਹਨਾਂ ਨੇ ਕਿੰਨਾ ਕਿਰਾਇਆ ਲਿੱਤਾ?
900 ਰੁਪਈਆ।
ਚੱਲ।
ਫਿਰ ਠੀਕ ਸੀ ਨਾ, ਨਹੀਂ ਤਾਂ ਜ਼ਿਆਦਾ ਮਹਿੰਗਾ ਲੈਂਦੇ ਨੇ ਉੱਧਰ।
ਇੱਕ ਦਿਨ ਦਾ। ਨਹੀਂ ਮਨਦੀਪ, ਉਹ ਵੀ 1400 ਰੁਪਏ, 1500 ਰੁਪਏ ਮੰਗ ਰਿਹਾ ਸੀ। ਉਹ ਤਾਂ ਸਾਡੇ ਨਾਲ, ਜਿਵੇਂ ਤੁਹਾਨੂੰ ਦੱਸਿਆ ਨੀ ਵੀ ਆਰਮੀ ਵਾਲਾ ਮੁੰਡਾ ਸੀਗਾ ਕੋਈ, ਬੱਸ 'ਚੋਂ ਇੱਥੋਂ ਚੜਿਆ ਸੀਗਾ, ਨਾਲ ਉਹਦੀ ਫੈਮਿਲੀ ਸੀਗੀ। ਤੇ ਮੈਂ ਉਹਦੀ ਘਰ ਵਾਲੀ ਨੂੰ ਪੁੱਛ ਲਿਆ, ਨਵਨੀਤ ਕਹਿੰਦੀ ਮੰਮੀ ਇਹਨਾਂ ਨੇ ਦੇਹਰਾਦੂਨ ਜਾਣਾ, ਵੀ ਇਹਨਾਂ ਤੋਂ ਪੁੱਛ ਲੈ। ਮੈਂ ਕਿਹਾ ਚੱਲ ਪੁੱਛ ਲੈਂਦੀ ਹਾਂ। ਮੈਂ ਕਿਹਾ ਜੀ ਤੁਸੀਂ ਵੀ ਦੇਹਰਾਦੂਨ ਕੋਈ ਰਿਸ਼ਤੇਦਾਰੀ ਆ? ਉਹ ਕਹਿੰਦੇ ਨਹੀਂ ਵੀ ਆਰਮੀ ਚ ਆ ਵੀਰਾ, ਆ ਵੀ ਮੇਰੇ ਹਸਬੈਂਡ ਆਰਮੀ ਚ ਨੇ। ਮੈਂ ਕਿਹਾ ਮਾੜਾ ਜਿਹਾ ਸਾਨੂੰ ਕੋਈ ਗਾਈਡੈਂਸ ਕਰ ਦਿਓ ਵੀ ਅਸੀਂ ਪਹਿਲੀ ਵਾਰ ਜਾ ਰਹੇ ਹਾਂ। ਕਹਿੰਦੇ ਕੋਈ ਗੱਲ ਨਹੀਂ। ਫਿਰ ਉਹਨੇ ਆਪਦੇ ਹਸਬੈਂਡ ਨੂੰ ਕਹਿਤਾ ਤੇ ਫਿਰ ਉਹ ਕਹਿੰਦਾ ਕੋਈ ਗੱਲ ਨਹੀਂ ਭੈਣੇ, ਵੀ ਅਸੀਂ ਦਵਾ ਕੇ ਤੁਹਾਨੂੰ ਫਿਰ ਵਗ ਜਾਂਗੇ।
ਫਿਰ ਉਹਨੇ ਰੂਮ ਦਵਾ ਦਿੱਤੀ?
ਉਹਨਾਂ ਨੇ, ਹਾਂ, ਉਹਨਾਂ ਨੇ ਰੇਟ ਉਹ ਕਰਾ ਕੇ ਗਏ ਸੀਗੇ।
ਹਾਂ, ਫਿਰ ਨਹੀਂ ਤਾਂ ਹਲੇ ਵੀ ਵੱਧ ਲੈਂਦੇ।
ਉਹ ਫਿਰ ਕਹਿੰਦਾ ਲੈ ਅਸੀਂ ਕਹਿੰਦਾ ਯਾਰ ਰਹਿੰਦੀ ਰਹਿੰਦੀ ਰਹਾਂਗੇ ਉਰੇ, ਮੇਰੀ ਡਿਊਟੀ ਹੈਗੀ, ਕਹਿੰਦਾ ਮੈਂ ਕੁਆਟਰਾਂ 'ਚ ਇੱਥੇ ਹੀ। ਉਹ ਕੁਆਟਰਾਂ 'ਚ ਗਿਆ ਸੀ ਆਪਣੀ ਡਿਊਟੀ ਤੇ, ਤੇ ਵੀ ਤੁਸੀਂ ਰੇਟ ਘੱਟ ਕਰੋ। ਉਹ ਤਾਂ ਜੀ 700 ਕਹਿ ਰਿਹਾ ਸੀ, ਬੀਬੀ ਹੋਰੀਆਂ ਵਾਂਗੂ ਰੇਟ ਨਹੀਂ ਕਰੇ। ਉਹਦਾ ਵਿਚਾਰਾ ਜੀ 700 ਕਰ ਸੀ, ਕਹਿੰਦਾ 700-700 ਚ ਤਾਂ ਆਮ ਮਿਲ ਜਾਂਦੇ ਨੇ। ਨਹੀਂ ਨਹੀਂ ਕਹਿੰਦਾ, ਚੱਲ ਕਹਿੰਦਾ ਫਿਰ ਚੰਗਾ, ਇਹਨਾਂ ਨੇ 2 ਦਿਨ ਲੈਣਾ, ਵੀ ਤੂੰ 1800 ਰੁਪਏ ਕਰ ਲਾ 2 ਦਿਨਾਂ ਦਾ, 900 ਰੁਪਏ ਇੱਕ ਦਿਨ ਦਾ। ਫਿਰ ਅਸੀਂ ਇੱਕ ਦਿਨ ਦਾ ਵਾਪਸ ਕਰਵਾ ਲਿਆ ਸੀਗਾ।
ਕਰਤਾ ਸੀ ਵਾਪਸ? ਕੁਛ ਬੋਲੇ ਨਹੀਂ?
ਫਿਰ ਆਏ ਚੰਗੇ ਰਹੇ ਜਿਹੜੇ ਵਾਪਸ ਕਰਤਾ।
ਵਾਪਸ ਵੀ ਉਹਨਾਂ ਨੇ ਫੌਜੀ ਕਰਕੇ ਕਰਤਾ ਵੀ ਇਹਨਾਂ ਦੇ ਨਾਲ ਫੌਜੀ ਆਇਆ ਸੀ। ਨਹੀਂ ਫਿਰ ਅਗਲਾ ਉਹ ਆ ਜਾਊਗਾ ਉਰੇ ਲਵੀ ਆ। ਉਹਦੇ ਸਾਹਮਣੇ ਉਹ ਕਹਿ ਕੇ ਗਿਆ ਸੀ, ਕਹਿੰਦਾ ਭੈਣੇ ਕੋਈ ਵੀ ਗੱਲਬਾਤ ਹੋਈ
ਵੀ ਕੋਈ ਜ਼ਰੂਰਤ ਹੋਈ ਮੈਨੂੰ ਉਹ ਕਰ ਦਿਓ।
ਹਾਂ, ਫੋਨ ਨੰਬਰ ਦੇ ਗਿਆ ਸੀ ਭਾਈ।
ਤਾਂਹੀਓ ਕਰਤਾ, ਨਹੀਂ ਤੇਰਾ 900 ਕੋਈ ਨਹੀਂ।
ਇੰਨੇ ਕੁ ਨਾਲ ਹੈਲਪ ਮਿਲ ਜਾਂਦੀ ਹੈ ਬੰਦੇ ਨੂੰ, ਹਨਾ?
ਉਹੀ 900 ਰੁਪਏ ਜਿਹੜਾ ਮੈਂ ਉਧਰੋਂ ਵਾਪਸ ਕਰਵਾਇਆ, ਉਹੀ ਬਸ ਮੇਰੇ ਆਟੋ ਦਾ ਕਿਰਾਇਆ ਲੱਗ ਗਿਆ।
ਠੀਕ ਆ। ਸਾਨੂੰ ਤਾਂ ਐਸੇ ਵੀ 2 ਦਿਨ ਲੱਗਣਗੇ। ਉਹ ਮੈਚ ਪਹਿਲਾਂ ਹੋ ਗਿਆ, ਤਾਂ ਕਰਕੇ ਉਹਦੀ ਤੁਰ ਪਏ ਤੁਸੀਂ।
ਫਿਰ ਮੈਚ ਪਹਿਲਾਂ ਕਰਵਾ ਲਿਆ। ਹਾਂ, ਤਾਂ ਕਰਕੇ ਫਿਰ ਦੂਸਰੇ ਦਿਨ ਫਿਰ ਅਸੀਂ ਤੁਰੇ ਸੀ 1:30 ਵਜੇ। ਅਸੀਂ ਤਾਂ ਆਰਾਮ ਨਾਲ ਤੁਰ ਰਹੀਆਂ ਸੀ। ਦੂਸਰੇ ਦਿਨ ਸਾਨੂੰ ਇਹ ਸੀ 5:20 ਵਾਲੀ ਬੱਸ ਤੇ ਤੁਰਾਂਗੇ, ਚਲੋ ਸ਼ਾਮ ਨੂੰ ਵੀ 5:20 ਤੇ ਤੁਰਦੀ ਆ ਉਧਰੋਂ ਬੱਸ।
ਅੱਛਾ।
ਤੇ ਮੈਂ ਕਿਹਾ ਚਲ ਰਾਤ ਸ਼ਾਮ ਨੂੰ ਆਪਾਂ ਤਾਂ ਆਰਾਮ ਨਾਲ ਜਾਵਾਂਗੇ। ਕੀ ਹੋ ਗਿਆ?